ਹਾਂਜੀ, ਅੱਜ ਮੀਟਿੰਗ ਕੀਤੀ ਹੈ ਤੁਸੀਂ ਨਾਭਾ ਦਾਸ ਸੋਸਾਇਟੀ ਦੀ, ਕੀ ਕਹਿ- ਕਹਿਣਾ ਚਾਹੁੰਦੇ ਇਹਦੇ ਬਾਰੇ?
ਮੈਂ ਸਾਰੀ ਸੰਗਤ ਨੂੰ, ਖਾਸ ਕਰਕੇ ਮਹਾਸ਼ਾ ਬਰਾਦਰੀ ਨੂੰ ਅਪੀਲ ਕਰਦਾ ਕਿ ਸੱਤ ਅਪ੍ਰੈਲ ਨੂੰ ਸ੍ਰੀ ਗੁਰੂ ਨਾਭਾ ਦਾਸ ਜੀ ਦੀ ਸ਼ੋਭਾ ਯਾਤਰਾ ਗੁਰਦਾਸਪੁਰ ਦੇ ਵਿੱਚ ਬੜੀ ਚਿਰਾਂ ਤੋਂ ਤੇ ਬੜੇ ਉਤਸ਼ਾਹ ਨਾਲ ਕੱਢਦੀ ਜਾਂਦੀ ਹੈ। ਇਸੇ ਤਰ੍ਹਾਂ ਹੀ ਇਸ ਵਾਰ ਵੀ ਸੱਤ ਅਪ੍ਰੈਲ ਵੀਹ ਸੌ ਚੌਵੀ ਨੂੰ ਪੂਰੇ ਗੁਰਦਾਸਪੁਰ ਸ਼ਹਿਰ ਦੇ ਵਿੱਚ ਸ਼ਾਨੋ ਸ਼ੌਕਤ ਨਾਲ ਸ੍ਰੀ ਗੁਰੂ ਨਾਭਾ ਦਾਸ ਜੀ ਦੀ ਸ਼ੋਭਾ ਯਾਤਰਾ ਕੱਢੀ ਜਾਵੇਗੀ ਔਰ ਸਾਰਿਆਂ ਦੇ ਸਹਿਯੋਗ ਨਾਲ ਕੱਢੀ ਜਾਵੇਗੀ। ਅੱਜ ਦੀ ਜਿਹੜੀ ਇੱਥੇ ਅਸੀਂ ਮੀਟਿੰਗ ਕੀਤੀ ਆ, ਇੱਕ ਪ੍ਰੋਗਰਾਮ ਬਣਾਇਆ ਗਿਆ ਸਿਟੀ ਪ੍ਰੈਜ਼ੀਡੈਂਟ ਸਾਹਿਬ ਵੱਲੋਂ, ਰਮੇਸ਼ ਕਾਲੀ ਜੀ ਵੱਲੋਂ, ਕਿ ਮੁਹੱਲਾ ਵਾਈਜ਼ ਮੀਟਿੰਗਾਂ ਕੀਤੀਆਂ। ਇਹ ਪਹਿਲੀ ਮੀਟਿੰਗ ਸਾਡੀ ਗਵਰਨਮੈਂਟ ਕਾਲਜ ਰੋਡ ਤੇ ਹੋਈ ਆ, ਜਿਹੜੀ ਕਿ ਬਹੁਤ ਹੀ ਮਜ਼ੇਦਾਰ ਮੀਟਿੰਗ ਹੋਈ ਆ। ਔਰ ਮੈਂ ਰਮੇਸ਼ ਕਾਲੀ ਜੀ ਨੂੰ ਤੇ ਇਸ ਮੁਹੱਲਾ ਵਾਸੀਆਂ ਨੂੰ, ਤਰੀਮੋ ਰੋਡ ਦੇ ਲੋਕ ਜਿਹੜੇ ਆ, ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਅੱਜ ਜਿਹੜਾ ਪਹਿਲੀ ਸ਼ੁਰੂਆਤ ਮੀਟਿੰਗ ਸ਼ੁਰੂ ਕੀਤੀ ਹੈ, ਇਸੇ ਤਰ੍ਹਾਂ ਹਰ ਮੁਹੱਲੇ ਦੇ ਵਿੱਚ ਮੀਟਿੰਗ ਕਰਾਂਗੇ ਔਰ ਸ਼ੋਭਾ ਯਾਤਰਾ ਵਾਸਤੇ ਸਭ ਨੂੰ ਪ੍ਰੇਰਿਤ।
ਜੀ ਸਰ। ਸਰ, ਜਿਹੜੀ ਤੁਸੀਂ ਅੱਜ ਮੀਟਿੰਗ ਰੱਖੀ ਹੈਗੀ ਹੈ ਕਾਲਜ ਰੋਡ ਤੇ, ਕੀ ਕਹਿਣਾ ਚਾਹੋਗੇ ਇਸ ਮੀਟਿੰਗ ਬਾਰੇ?
ਇਹ ਮੀਟਿੰਗ ਜਿਹੜੀ ਆ, ਇਹ ਸਾਡੇ ਸ਼ਹਿਰੀ ਪ੍ਰਧਾਨ ਸ਼੍ਰੀ ਰਮੇਸ਼ ਕਾਲੀ ਜੀ, ਇਹਨਾਂ ਨੇ ਆਪਣੇ ਮੁਹੱਲੇ ਦੇ ਵਿੱਚ ਇੱਕ ਬਹੁਤ ਵੱਡੀ ਇੱਕ ਮੀਟਿੰਗ ਕਰਵਾਈ ਹੈ, ਜਿਹੜੀ ਰੈਲੀ ਦਾ ਰੂਪ ਧਾਰ ਗਈ ਹੈ। ਔਰ ਇਹ ਸਾਡਾ ਜਿਹੜਾ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਜੀ ਦਾ ਜਿਹੜਾ ਜਨਮ ਦਿਹਾੜਾ ਇਹ ਅੱਠ ਤਰੀਕ ਨੂੰ ਆ ਰਿਹਾ, ਉਹਦੇ ਸਬੰਧ ਦੇ ਵਿੱਚ ਇਹਨਾਂ ਨੇ ਸ਼ੁਰੂਆਤ ਕੀਤੀ ਹੈ ਇਸ ਮੁਹੱਲੇ ਤੋਂ। ਔਰ ਇਹ ਸਿਟੀ ਪ੍ਰਧਾਨ ਹੁੰਦੇ ਹੋਏ ਇਹਨਾਂ ਨੇ ਇਹ ਕਿਹਾ ਵੀ ਡੇ ਬਾਈ ਡੇ ਅਸੀਂ ਦੂਸਰੇ ਵੀ ਮੁਹੱਲਿਆਂ ਦੇ ਵਿੱਚ ਜਾ ਕੇ ਲੋਕਾਂ ਨੂੰ, ਆਪਣੀ ਬਰਾਦਰੀ ਨੂੰ ਜਾਗਰਿਤ ਕਰਾਂਗੇ, ਤਾਂ ਜੋ ਅਸੀਂ ਵਧੀਆ ਢੰਗ ਨਾਲ ਪਿਛਲੀਆਂ ਵੀ ਜਿਹੜੀਆਂ ਸ਼ੋਭਾ ਯਾਤਰਾ ਜਾਂ ਜਨਮ ਦਿਹਾੜਾ ਮਨਾਉਂਦੇ ਹਾਂ, ਇਸ ਵਾਰੀ ਇਸ ਤੋਂ ਵੀ ਵਧੀਆ ਢੰਗ ਨਾਲ ਅਸੀਂ ਮਨਾ ਸਕੀਏ। ਔਰ ਸ਼ੁਰੂਆਤ ਇਹਨਾਂ ਅਸੀਂ ਕਾਫੀ ਪਹਿਲਾਂ ਕਰਤੀ ਹੈ ਇਹਨਾਂ ਨੇ।
ਜਿਹੜੀ ਤੁਸੀਂ ਅੱਜ ਮੀਟਿੰਗ ਕੀਤੀ ਹੈ ਕਾਲੇ ਰੋਡ ਤੇ, ਇਸੇ ਤਰ੍ਹਾਂ ਬਾਕੀ ਵੀ ਮੀਟਿੰਗ ਕਰਦੇ ਰਹੋਗੇ?
ਹਾਂ, ਇਹਨਾਂ ਦੀ ਅਧਿਅਕਸ਼ਤਾ ਵਿੱਚ ਹੀ ਇਹ, ਕਿਉਂਕਿ ਇਹ ਜਿਹੜੇ ਸ਼ਹਿਰੀ ਪ੍ਰਧਾਨ ਨੇ ਔਰ ਇਹ ਆਪਣੀ ਟੀਮ ਨੂੰ ਲੈ ਕੇ ਜਿੱਥੇ ਜਿੱਥੇ ਵੀ ਜਾਣਗੇ, ਅਸੀਂ ਪੰਜਾਬ ਬਾਡੀ ਇਹਨਾਂ ਦੇ ਨਾਲ ਆ, ਕਿਉਂਕਿ ਇਹ ਸਾਰਾ ਹੀ ਜਿਹੜਾ ਸ਼ਹਿਰ ਦਾ ਜਿਹੜਾ ਜੋ ਵੀ ਦੇਖਣਾ ਇਹਨਾਂ ਦੇਖਣਾ, ਸਾਡਾ ਸਹਿਯੋਗ ਇਹਨਾਂ ਦੇ ਨਾਲ ਹੋਏਗਾ। ਜਿੱਥੇ ਵੀ ਇਹ ਮੀਟਿੰਗ ਰੱਖਣਗੇ, ਅਸੀਂ ਇਹਨਾਂ ਦੇ ਹਰ ਥਾਂ ਉੱਥੇ ਪੁੱਜਾਂਗੇ।
ਇੱਕ ਲਾਸਟ ਕੁਐਸਚਨ ਹੈਗਾ ਕਿ ਮੈਸੇਜ ਕੀ ਦੇਣਾ ਚਾਹੋਗੇ ਲੋਕਾਂ ਨੂੰ?
ਅਸੀਂ ਮੈਸੇਜ ਇਹੋ ਹੀ ਦੇਣਾ ਚਾਹੁੰਦੇ ਹਾਂ ਵੀ ਆਪਣੀ ਜਿਹੜੀ ਬਰਾਦਰੀ ਆ, ਇਹ ਇਕਜੁੱਟਤਾ ਦਿਖਾਓ। ਇੱਕ ਜਿੱਥੇ ਇੱਕ ਪਰਿਵਾਰ ਦੇ ਇੱਕ ਘਰ ਦੇ ਵਿੱਚ ਏਕਤਾ ਹੁੰਦੀ ਆ, ਏਕਤਾ 'ਚ ਬਲ ਹੈ, ਔਰ ਇਕੱਠੇ ਹੋ ਕੇ ਅਸੀਂ ਗੁਰੂ ਜੀ ਦਾ ਆਪਣਾ ਜਿਹੜਾ ਜਨਮ ਦਿਹਾੜਾ ਮਨਾਉਣਾ ਤੇ ਇੱਕ ਰਵਾਂਗੇ ਤੇ ਅਸੀਂ ਸਾਰੇ ਇਕੱਠੇ ਰਹਿ ਕੇ ਹਰ ਤਰੀਕੇ ਦੀ ਆਪਾਂ ਤਾਕਤ ਦੱਸ ਸਕਦੇ ਹਾਂ, ਕਿਉਂਕਿ ਅਸੀਂ ਪਹਿਲਾਂ ਹੀ ਕਾਫੀ ਗਰੀਬ ਅਸੀਂ ਜਿਹੜੀ ਹੈ ਸਾਡੀ ਕਮਿਊਨਿਟੀ ਰਹੀ ਆ ਤੇ ਕਾਫੀ ਅਸੀਂ ਪਿਛੜ ਗਏ ਹਾਂ। ਹੁਣ ਅਸੀਂ ਸਾਰੇ ਸਾਡੇ ਬੱਚੇ ਪੜ੍ਹ ਲਿਖ ਗਏ ਨੇ, ਅਸੀਂ ਆਪਾਂ ਯੂਨਾਈਟ ਹੋ ਕੇ ਔਰ ਜਿੱਧਰ ਵੀ ਚੱਲਣਾ ਆਪਾਂ ਇਕੱਠੇ ਹੋ ਕੇ ਚੱਲੀਏ, ਤਾਂ ਜੋ ਸਾਡੇ ਗੁਰੂ ਜੀ ਦਾ ਔਰ ਬਾਕੀ ਵੀ ਜਿਹੜਾ ਸਾਡਾ ਜਿਹੜਾ ਰ- ਸਾਡੇ ਕੰਮ ਨੇ ਅਧੂਰੇ ਆ, ਉਹਨਾਂ ਨੂੰ ਅਸੀਂ ਨੇਪਰੇ ਚਾੜ੍ਹ ਸਕੀਏ।
ਐਜੂਕੇਸ਼ਨ ਨੂੰ ਵੀ ਪ੍ਰਮੋਟ ਕਰਨ ਲਈ ਕੀ ਕਰਨਾ ਚਾਹੋਗੇ?
ਐਜੂਕੇਸ਼ਨ 'ਚ ਤੇ ਅਸੀਂ ਪਹਿਲਾਂ ਹੀ ਸਾਡੇ ਪ੍ਰੇਮ ਡਲੋਤਰਾ ਜੀ ਜਿਹੜੇ ਸਾਡੇ ਅ, ਪ੍ਰਧਾਨ ਨੇ ਅ, ਸਾਡੇ ਅ, ਆਪਣੇ ਪੰਜਾਬ ਬਾਡੀ ਦੇ, ਇਹ ਸ਼ੁਰੂ ਤੋਂ ਹੀ ਪ੍ਰੇਰਿਤ ਕਰਦੇ ਆ ਆ ਰਹੇ ਨੇ ਵੀ ਅਸੀਂ ਆਪਣੇ ਬੱਚਿਆਂ ਨੂੰ ਐਜੂਕੇਟ ਕਰਾਂਗੇ ਔਰ ਐਜੂਕੇਟ ਕਰਨ ਨਾਲ ਹੀ ਸਾਡੀ ਜਿਹੜੀ ਬਰਾਦਰੀ ਦਾ ਇਹ ਜਿਹੜਾ ਅ, ਭਲਾ ਹੋਣਾ, ਕਿਉਂਕਿ ਹੋਰ ਕੋਈ ਵੀ ਦੂਸਰੀ ਤਾਕਤ ਨਹੀਂ ਸਾਡੇ ਕੋਲ। ਸਾਡੇ ਕੋਲ ਇੱਕੋ ਹੀ ਹਥਿਆਰ ਆ, ਬਾਬਾ ਵੀ ਅ, ਅ, ਭੀਮ ਰਾਓ ਅੰਬੇਦਕਰ ਨੇ ਜਿਹੜਾ ਦਿੱਤਾ ਵੀ ਪੜ੍ਹੋ ਲਿਖੋ ਤੇ ਅੱਗੇ ਵਧੋ, ਤੇ ਪੜ੍ਹ ਲਿਖ ਕੇ ਅਸੀਂ ਅਸੀਂ ਗਾਂਹ ਵੱਧ ਸਕਦੇ ਹਾਂ। ਹੋਰ ਸਾਡੇ 'ਚ ਕੋਈ ਨਹੀਂ, ਨਾ ਸਾਡੇ 'ਚ ਕੋਈ ਬਹੁਤ ਵੱਡਾ ਕੋਈ ਇੰਡਸਟਰੀਲਿਸਟ ਆ, ਨਾ ਕੋਈ ਸਾਡਾ ਕੋਈ ਹੋਰ ਸਰਮਾਇਆ। ਸਾਡਾ ਸਰਮਾਇਆ ਸਿਰਫ ਬੱਚੇ ਨੇ ਤੇ ਬੱਚਿਆਂ ਨੂੰ ਅਸੀਂ ਪੜ੍ਹਾ ਕੇ ਅਸੀਂ ਗਾਂਹ ਵੱਧ ਸਕਦੇ ਹਾਂ।
ਹਾਂ, ਬੋਲਾਂ ਜੀ। ਸਾਡੇ ਵੱਡੇ ਵੀਰ ਸ਼੍ਰੀ ਰਮੇਸ਼ ਕਾਲੀ ਜੀ, ਪ੍ਰਧਾਨ ਸ਼ਹਿਰੀ, ਅਸੀਂ ਉਹਨਾਂ ਨਾਲ ਇਕਜੁੱਟਤਾ ਦਾ ਅ, ਭਰੋਸਾ ਦਿੰਦੇ ਹਾਂ ਕਿ ਜੋ ਰੈਲੀ ਦਾ ਪ੍ਰੋਗਰਾਮ ਉਲੀਕਿਆ ਜਾ ਰਿਹਾ, ਉਸ ਸੰਬੰਧੀ ਅਸੀਂ ਸਾਰੇ ਉਹਨਾਂ ਦੇ ਨਾਲ ਹਾਂ ਅਤੇ ਜਿਸ ਤਰ੍ਹਾਂ ਸਾਡੀ ਸੇਵਾ ਲਗਾਈ ਜਾਏਗੀ, ਅਸੀਂ ਪੂਰਾ ਪੂਰਾ ਨਿਤਰਾਂਗੇ। ਬਾਕੀ ਸਾਰੀ ਅ, ਸਾਡੀ ਬਰਾਦਰੀ ਨੂੰ ਇਹੀ ਅਪੀਲ ਹੈ ਕਿ ਆਪਣੇ ਬੱਚਿਆਂ ਨੂੰ ਜੋ ਅੱਜ ਕੱਲ੍ਹ ਨਸ਼ੇ ਦੀ ਲਹਿਰ ਚੱਲ ਰਹੀ ਹੈ, ਉਸ ਤੋਂ ਦੂਰ ਰੱਖੋ ਅਤੇ ਉਹਨਾਂ ਨੂੰ ਵੱਧ ਤੋਂ ਵੱਧ ਪੜ੍ਹਾਈ ਵਾਲੇ ਪਾਸੇ ਪ੍ਰੇਰਿਤ ਕਰੋ, ਜੋ ਕਿ ਆਪਣੇ ਪੜ੍ਹਾਈ ਵੀ ਉਸ ਤਰ੍ਹਾਂ ਦੀ ਕੀਤੀ ਜਾਵੇ ਜੋ ਕਿੱਤਾ ਮੁਖੀ ਹੋਵੇ, ਵੀ ਜੋ ਪੜ੍ਹਿਆ ਹੈ ਉਸ ਸੰਬੰਧੀ ਉਹ ਉਸ ਤੋਂ ਬਾਅਦ ਵਿਹਲੇ ਨਾ ਰਹਿ ਸਕਣ ਅਤੇ ਕੋਈ ਨਾ ਕੋਈ ਆਪਣਾ ਕੰਮ ਕਰ ਸਕਣ।